ਆਹ ਦੁਕਾਨ ਹੈ ਸਾਡੀ।
ਸਤਿ ਸ਼੍ਰੀ ਅਕਾਲ ਦੋਸਤੋ, public Samana news ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਸੋ ਨਵੀਂ ਅਪਡੇਟ ਲੈ ਕੇ ਅੱਜ ਹਾਜ਼ਰ ਹਾਂ ਸਮਾਣਾ ਸ਼ਹਿਰ ਦੇ ਵਿੱਚ, ਸਮਾਣਾ ਦੀ ਅਫਸਰ ਕਲੋਨੀ ਦੇ ਵਿੱਚ, ਜਿੱਥੇ ਇੱਕ ਆਈਡੀਆ ਦਾ ਟਾਵਰ ਲੱਗਿਆ ਹੈ, ਉਸ ਦੇ ਵਿੱਚ ਜਿਹੜਾ ਅੱਗ ਦਾ ਜਿਹੜਾ ਕਾਰਨ ਬਣ ਚੁੱਕਿਆ। ਸੋ ਹਾਲੇ ਜਿਹੜੀ ਫਾਇਰ ਬ੍ਰਿਗੇਡ ਦੇ ਜਿਹੜੇ ਮੁਲਾਜ਼ਮ ਨੇ ਉਹ ਪਹੁੰਚ ਚੁੱਕੇ ਨੇ, ਪਰ ਇਹਨਾਂ ਦੇ ਵੱਲੋਂ ਸਮਾਣਾ ਦੇ ਬਿਜਲੀ ਬੋਰਡ ਦੇ ਵਿੱਚ ਇਸ ਦੀ ਕੰਪਲੇਨ ਲਿਖਾਈ ਗਈ ਸੀ, ਪਰ ਉਸ ਦੇ ਵਿੱਚ ਹਾਲੇ ਤੱਕ ਨਾ ਤਾਂ ਕੋਈ ਮੁਲਾਜ਼ਮ ਪਹੁੰਚੇ ਨੇ ਤੇ ਨਾ ਹੀ ਹਾਲੇ ਤੱਕ ਅੱਗ ਦੇ ਉੱਪਰ ਕੋਈ ਜਿਹੜਾ ਕੰਟਰੋਲ ਪਾਇਆ ਗਿਆ, ਕਿਉਂਕਿ ਦੇਖਿਆ ਜਾਵੇ ਤਾਂ ਇਸ ਏਰੀਏ ਦੇ ਵਿੱਚ ਕਾਫੀ ਜਿਹੜੀ ਲੋਕਾਂ ਦੀ ਸੰਖਿਆ ਵੀ ਜ਼ਿਆਦਾ ਹੈ ਤੇ ਇਸ ਕਰਕੇ ਇਸ ਏਰੀਏ ਦੇ ਵਿੱਚ ਕੁਝ ਵੀ ਹਾਨੀ ਮਾਨੀ ਦਾ ਜਿਹੜਾ ਨੁਕਸਾਨ ਹੈ ਉਹ ਵੀ ਹੋ ਸਕਦਾ। ਪਰ ਫਿਲਹਾਲ ਜਿਹੜੀਆਂ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ, ਇਹ ਆਈਡੀਆ ਦਾ ਜਿਹੜਾ ਟਾਵਰ ਹੈ, ਅੱਗੇ ਆ ਜਾ, ਇਹ ਜਿਹੜਾ ਫਾਇਰ ਬ੍ਰਿਗੇਡ ਦੇ ਕਿਤੇ ਨਾ ਕਿਤੇ ਮੁਲਾਜ਼ਮ ਵੀ ਪਹੁੰਚ ਚੁੱਕੇ ਨੇ, ਪਰ ਜਿਹੜੀਆਂ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ, ਕਿਉਂਕਿ ਇਸ ਦੇ ਵਿੱਚ ਇਹਨਾਂ ਦੇ ਵੱਲੋਂ ਇਹ ਵੀ ਕਿਹਾ ਜਾ ਰਿਹਾ ਕਿ ਇਹ ਜਿਹੜਾ ਸ਼ਾਰਟ ਸਰਕਟ ਦੱਸਿਆ ਜਾ ਰਿਹਾ। ਸੋ ਹੁਣ ਤੁਹਾਨੂੰ ਲਾਈਵ ਤਸਵੀਰਾਂ ਦਿਖਾਉਂਦੇ ਆ, ਕਿਉਂਕਿ ਇਸ ਰੋਡ ਦੇ ਉੱਤੇ ਜਿਹੜੇ ਇੰਨੇ ਕੁ ਹਾਲਾਤ ਬਣ ਚੁੱਕੇ ਨੇ, ਕੁਝ ਵੀ ਹੋ ਸਕਦਾ। ਤੁਸੀਂ ਲਾਈਵ ਤਸਵੀਰਾਂ ਦੇ ਤੁਸੀਂ ਦੇਖ ਰਹੇ ਹੋ। ਸੋ ਮੈਂ ਕੈਮਰਾਮੈਨ ਨੂੰ ਕਹੂੰਗਾ ਇੱਕ ਵਾਰੀ ਅੱਗੇ ਆ ਜਾਣ। ਸੋ ਤੁਸੀਂ ਦੇਖ ਸਕਦੇ ਹੋ ਲਾਈਵ ਤਸਵੀਰਾਂ ਦੇ ਵਿੱਚ ਜਿਹੜਾ ਆਈਡੀਆ ਦੇ ਟਾਵਰ ਦੇ ਉੱਤੇ ਅੱਗ ਲੱਗੀ ਸੀਗੀ, ਪਰ ਫਾਇਰ ਬ੍ਰਿਗੇਡ ਦੇ ਜਿਹੜੇ ਮੁਲਾਜ਼ਮ ਨੇ ਉਹਨਾਂ ਦੇ ਵੱਲੋਂ ਲਗਾਤਾਰ ਅੱਗ ਦੇ ਉੱਪਰ ਜਿਹੜਾ ਕਾਬੂ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਸੋ ਮੈਂ ਕੈਮਰਾਮੈਨ ਨੂੰ ਕਹੂੰਗਾ ਇੱਕ ਵਾਰੀ ਹੋਰ ਅੱਗੇ ਜਾ ਕੇ ਜਿਹੜਾ ਅੰਦਰ ਹੈ ਸਰਕਟ ਹੈ ਉਹ ਦਿਖਾਇਆ ਜਾਵੇ।
ਉਹ ਬਾਈ ਜੀ ਕੱਟਦਾ ਜੀ।
ਸੋ ਲਾਈ ਸੋ ਤੁਸੀਂ ਦੇਖ ਹੀ ਰਹੇ ਹੋ ਕਿ ਜਿਹੜੇ ਬਿਜਲੀ ਬੋਰਡ ਦੇ ਮੁਲਾਜ਼ਮ ਨੇ ਉਹਨਾਂ ਨੂੰ ਵਾਰ-ਵਾਰ ਕਿਹਾ ਜਾ ਰਿਹਾ ਕਿ ਜਿਹੜਾ ਇਹਦਾ ਕਰੰਟ ਜਿਹੜਾ ਬੰਦ ਕਰ ਦਿੱਤਾ ਜਾਵੇ, ਕਿਉਂਕਿ ਉਹਨਾਂ ਨੂੰ ਜਿਹੜਾ ਇਸ ਦੇ ਵਿੱਚ ਪਾਣੀ ਮਾਰਨ ਦੀ ਕਾਫੀ ਦਿੱਕਤ ਆ ਰਹੀ ਹੈ, ਪਰ ਉਹਨਾਂ ਦੇ ਵੱਲੋਂ ਜਿਹੜਾ ਅੱਗ ਬੁਝਾਊ ਯੰਤਰਾਂ ਦੇ ਨਾਲ ਹੀ ਅੱਗ ਨੂੰ ਕਾਬੂ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਕੱਟ ਲੈਣ ਦੋ, ਕੱਟ ਲੈਣ, ਕਨੈਕਸ਼ਨ ਕੱਟ ਲੈਣ ਦੋ ਪਹਿਲਾਂ।
ਸੋ ਜਿਨ੍ਹਾਂ ਦਾ ਇਹ ਟਾਵਰ ਲੱਗਿਆ, ਆਪਾਂ ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ। ਕੀ ਕਹਿਣਾ ਭਾਜੀ, ਕੀ ਕਹਿਣਾ ਚਾਹੋਗੇ, ਜਿਹੜਾ ਟਾਵਰ ਲੱਗਿਆ ਕੀ ਵਜ੍ਹਾ ਬਣੀ ਸੀ?
ਬਾਈ ਜੀ, ਇਹ ਆਈਡੀਆ ਦਾ ਟਾਵਰ ਹੈ, ਇਹਨੂੰ ਲੱਗੇ ਨੂੰ ਸਤਾਰਾਂ ਸਾਲ ਹੋ ਗਏ ਅੱਜ।
ਹੂੰ ਸਤਾਰਾਂ ਸਾਲ ਹੋ ਚੁੱਕੇ ਨੇ।
ਹਾਂ,
ਤੇ ਤੁਸੀਂ ਇਹਨਾਂ ਨੂੰ ਜਿਹੜਾ ਜਿਨ੍ਹਾਂ ਨੇ ਟਾਵਰ ਲਾਇਆ ਸੀ ਉਹਨਾਂ ਨੂੰ ਫੋਨ ਕਰਿਆ, ਕੋਈ ਕੰਪਲੇਨ ਕਰੀ ਹੈ?
ਉਹਨਾਂ ਨੂੰ ਕੰਪਲੇਂਟ ਕੀਤੀ ਹੈ। ਜਿਹੜਾ ਉਹਨਾਂ ਦਾ ਟੈਕਨੀਸ਼ੀਅਨ ਹੈਗਾ ਉਹ ਇਸ ਟਾਈਮ ਹੈਗਾ ਪਟਿਆਲੇ। ਉਹਦੀ ਉਹ ਵੀ ਕਹਿੰਦਾ ਮੇਰੀ ਬੇਬਸੀ ਹੈ ਜੀ। ਕਹਿੰਦਾ ਅਸਲ 'ਚ ਮੁੱਦਾ ਸਾਰਾ ਇਹਦੇ ਏਸੀ ਦਾ ਹੈ, ਜਿਹੜਾ ਏਸੀ ਦਾ ਯੂਨਿਟ ਹੈ ਇਹ ਪਿਛਲੇ ਪੰਜ ਸਾਲਾਂ ਤੋਂ ਬੰਦ ਪਿਆ ਹੈ।
ਓਕੇ।
ਠੀਕ ਹੈ, ਉਹ ਗੇਟ ਖੁੱਲ੍ਹਾ ਕਰਕੇ ਛੱਡ ਜਾਂਦੇ ਨੇਗੇ, ਪਰ ਗਰਮੀ ਬਹੁਤ ਆ, ਟੈਂਪਰੇਚਰ ਬਹੁਤ ਹਾਈ ਹੈ। ਠੀਕ ਹੈ, ਅੱਜ ਵੀ ਜਿਹੜੀ ਅੱਗ ਲੱਗੀ ਹੈ ਇਹ ਬਿਜਲੀ ਸਪਲਾਈ ਕਰਕੇ ਨਹੀਂ, ਇਹ ਬੈਟਰੀ ਬੈਂਕ ਗਰਮ ਹੋ ਕੇ ਐਕਸਪਲੋਡ ਹੋਇਆ, ਉਹਦੇ ਕਰਕੇ ਅੱਗ ਲੱਗੀ ਹੈ।
ਹੂੰ ਭਾਜੀ, ਕਿੱਥੇ ਨਾ ਕਿਤੇ ਜੇ ਗੱਲ ਕਰੀਏ, ਜਿਹੜਾ ਇਹਨਾਂ ਦੇ ਵੱਲੋਂ ਅੱਗ ਬੁਝਾਊ ਯੰਤਰ ਦਿੱਤੇ ਗਏ ਨੇ ਉਹ ਤਾਂ ਸਾਰੇ ਖਾਲੀ ਪਏ ਨੇ, ਇਸ ਤੇ ਕੀ ਕਹਿਣਾ ਚਾਹੋਗੇ?
ਇਹ ਉਹ ਉਹ ਖਾਲੀ ਨੇ ਜੀ। ਉਹਨਾਂ ਟੀਮ ਆਉਂਦੀ ਹੈ ਇਹਨਾਂ ਦੀ, ਠੀਕ ਆ ਨਾ, ਟੈਕਨੀਸ਼ੀਅਨ ਮੁੰਡਾ ਨਵਾਂ ਆਇਆ, ਆਪਾਂ ਉਹਨੂੰ ਵੀ ਦੋਸ਼ ਨਹੀਂ ਦੇ ਸਕਦੇ। ਇਹ ਤਾਂ ਟੀਮ ਨੂੰ ਆਉਣਾ ਚਾਹੀਦਾ, ਉਹਨਾਂ ਦੀ ਇਨਸਪੈਕਸ਼ਨ ਹੁੰਦੀ ਆ, ਉਹਨਾਂ ਕੋਲ ਰਿਪੋਰਟਾਂ ਜਾਂਦੀਆਂ ਨੇ, ਪਰ ਉਹ ਕੋਈ ਐਕਸ਼ਨ ਨਹੀਂ ਲੈਂਦੇ। ਟੈਕਨੀਸ਼ੀਅਨ ਨੇ ਵੀ ਇਹੀ ਕਿਹਾ, ਕਹਿੰਦਾ ਜੀ ਅਸੀਂ ਪਿਛਲੇ ਕਾਫੀ ਸਮੇਂ ਤੋਂ ਕਹਿ ਰਹੇ ਹਾਂ ਵੀ ਇਹਦੀ ਤੁਸੀਂ ਇਨਸਪੈਕਸ਼ਨ ਕਰਵਾ ਦਿਓ, ਏਸੀ ਕੰਮ ਨਹੀਂ ਕਰਦਾ, ਠੀਕ ਆ ਨਾ, ਬੈਟਰੀ ਬੈਂਕ 'ਚ ਵੀ ਫਾਲਟ ਹੈਗਾ। ਉਹਨਾਂ ਨੇ ਕੋਈ ਮਤਲਬ ਅਜੇ ਤੱਕ ਸੁਣਵਾਈ ਨਹੀਂ ਕੀਤੀ।
ਸੋ ਤੁਸੀਂ ਦੇਖ ਹੀ ਸਕਦੇ ਹੋ ਜਿਨ੍ਹਾਂ ਦੇ ਘਰ ਦੇ ਉੱਤੇ ਇਹ ਟਾਵਰ ਲੱਗਿਆ ਹੈ ਉਹਨਾਂ ਦੇ ਵੱਲੋਂ ਵਾਰ-ਵਾਰ ਕਿਹਾ ਜਾ ਰਿਹਾ ਕਿ ਜਿਹੜਾ ਇਸ ਦਾ ਏਸੀ ਹੈ ਉਹ ਖਰਾਬ ਹੋ ਚੁੱਕਿਆ ਹੈ ਤੇ ਇੱਥੇ ਜਿਹੜੀ ਕੋਈ ਪ੍ਰਸ਼ਾਸਨ ਦੇ ਵੱਲੋਂ ਨਾ ਤਾਂ ਕੋਈ ਕੰਪਨੀ ਦੇ ਵੱਲੋਂ ਕੋਈ ਕਾਰਵਾਈ ਕੀਤੀ ਗਈ, ਕਿਉਂਕਿ ਫਿਲਹਾਲ ਜਿਹੜੀਆਂ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ, ਜਿਹੜੇ ਫਾਇਰ ਬ੍ਰਿਗੇਡ ਦੇ ਮੁਲਾਜ਼ਮ ਨੇ ਉਹਨਾਂ ਦੇ ਵੱਲੋਂ ਅੱਗ ਦੇ ਉੱਤੇ ਕਾਬੂ ਤਾਂ ਜ਼ਰੂਰ ਪਾ ਲਿਆ ਗਿਆ, ਪਰ ਹਾਲੇ ਵੀ ਜਿਹੜੀ ਅੱਗ ਚੱਲਦੀ ਸਾਫ਼ ਦਿਖਾਈ ਨਜ਼ਰ ਦਿੰਦੀ ਹੈ। ਸੋ ਕਿਤੇ ਨਾ ਕਿਤੇ ਫਾਇਰ ਬ੍ਰਿਗੇਡ ਦੇ ਜਿਹੜੇ ਮੁਲਾਜ਼ਮ ਨੇ ਲਗਾਤਾਰ ਕੋਸ਼ਿਸ਼ ਕਰਨ ਦੇ ਵਿੱਚ ਜਾਰੀ ਨੇ। ਸੋ ਇਹ ਜਿਹੜਾ ਟਾਵਰ ਹੈ ਆਈਡੀਆ ਦਾ ਦੱਸਿਆ ਜਾ ਰਿਹਾ। ਸੋ ਅਫਸਰ ਕਲੋਨੀ ਦੇ ਵਿੱਚ ਕਾਫੀ ਜਿਹੜੀ ਸੰਖਿਆ ਵੀ ਰਹਿੰਦੀ ਹੈ। ਸੋ ਕਿੱਥੇ ਨਾ ਕਿੱਥੇ ਫਾਇਰ ਬ੍ਰਿਗੇਡ ਦੇ ਜਿਹੜੇ ਮੁਲਾਜ਼ਮ ਨੇ, ਉਹਨਾਂ ਦੇ ਉੱਤੇ ਇਹਨਾਂ ਨੂੰ ਕਾਬੂ ਪਾਉਣ ਦੀ ਕੋਸ਼ਿਸ਼ ਕੀਤੀ। ਲਾਈਵ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ ਅਫਸਰ ਕਲੋਨੀ ਦੇ ਵਿੱਚ। ਸੋ ਤੁਸੀਂ ਦੇਖ ਸਕਦੇ ਹੋ ਵੀ ਇਹ ਹਾਲਾਤ ਜਿਹੜੇ ਨੇ ਇੱਥੇ ਬਣ ਚੁੱਕੇ ਨੇ। ਸੋ ਹਾਲੇ ਲਗਾਤਾਰ ਜਿਹੜੇ ਫਾਇਰ ਬ੍ਰਿਗੇਡ ਦੇ ਮੁਲਾਜ਼ਮ ਨੇ, ਉਹਨਾਂ ਦੇ ਵੱਲੋਂ ਅੱਗ ਦੇ ਉੱਤੇ ਕਾਬੂ ਪਾਇਆ ਜਾ ਰਿਹਾ। ਸੋ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ ਇਸ ਟਾਈਮ ਅਫਸਰ ਕਲੋਨੀ ਦੇ ਵਿੱਚ। ਸੋ ਇੱਕ ਵਾਰ ਕੈਮਰਾਮੈਨ ਨੂੰ ਕਹੂੰਗਾ, ਜਿਹੜਾ ਆਈਡੀਆ ਦਾ ਟਾਵਰ ਹੈ ਉਹ ਵੀ ਦਿਖਾ ਦਿੱਤਾ ਜਾਵੇ। ਚੱਲ ਬੰਦ ਕਰ ਦੇ। ਸੋ ਇਹ ਉਹ ਸਿਲੰਡਰ ਹੈ ਜਿਹੜਾ ਆਈਡੀਆ ਕੰਪਨੀ ਦੇ ਵੱਲੋਂ ਰੱਖਿਆ ਹੋਇਆ ਸੀ, ਪਰ ਇਹ ਜਿਹੜਾ ਸਿਲੰਡਰ ਜਦੋਂ ਚਲਾਣ ਦੀ ਨੌਬਤ ਆਈ ਤਾਂ ਸਾਹਮਣੇ ਖਾਲੀ ਨਿਕਲ ਕੇ ਨਜ਼ਰ ਆਇਆ।
ਕੋਲ ਆਈ ਤੁਹਾਨੂੰ?
ਸਰ, ਸਾਨੂੰ ਮੋ- ਜਿਸ ਟਾਈਮ ਹੀ ਕੋਲ ਆਈ, ਅਸੀਂ ਨਾਲ ਦੀ ਨਾਲ ਇੱਥੇ ਹਾਜ਼ਰ ਹੋ ਗਏ ਸੀ।
ਤੇ ਕਿਸ ਚੀਜ਼ ਦਾ ਇਹ ਚੀਜ਼ ਇੱਥੇ ਅ- ਅੱਗ ਲੱਗੀ ਜਿਹੜੀ?
ਇਹ ਟਾਵਰ ਦੇ ਅੰਦਰ ਜਿਹੜਾ ਆਪਣਾ ਹੁੰਦਾ ਸਾਰਾ, ਉਹ- ਉਹਦੇ ਅੰਦਰ ਹੀ ਅੱਗ ਲੱਗੀ ਹੋਈ ਹੈ ਜੀ। ਤੇ ਬਾਕੀ ਸਾਡੇ ਵੱਲੋਂ A B C cylinder use ਕੀਤੇ ਗਏ ਸੀ ਤੇ ਜੋ ਇਹਨਾਂ ਕੋਲ ਸਿਲੰਡਰ ਨੇ ਉਹ ਬਿਲਕੁਲ ਕੰਮ ਨਹੀਂ ਕਰ ਰਹੇ।
ਇੱਥੇ ਕੋਈ ਰਹਿੰਦਾ ਇਹਨਾਂ ਕੇ ਸਿਕਿਉਰਿਟੀ ਕੋਈ?
ਇਹ ਸਾਨੂੰ ਜਾਣਕਾਰੀ ਨਹੀਂ ਹੈਗੀ।
ਇੱਥੇ ਜਿਹੜੇ ਹੋਰ ਭਾਈ ਸਾਹਿਬ ਖੜੇ, ਕੀ ਨਾਮ ਆਪ ਜੀ ਦਾ?
ਤੁਹਾਨੂੰ ਕਿੰਨੀ ਦੇਰ ਹੋ ਚੁੱਕੀ ਹੈ?
ਆਪਣੇ
ਸਾਨੂੰ ਪੰਦਰਾਂ ਵੀਹ ਮਿੰਟ ਹੋ ਗਏ ਨੇ, ਅਸੀਂ ਆਪਣੇ ਜੋ A B C cylinder ਨੇ ਉਹਨਾਂ ਨਾਲ ਲਗਾਤਾਰ ਕੰਟਰੋਲ ਕਰ ਰਹੇ।
ਜਸਵਿੰਦਰ ਜੀ, ਇਹ ਇੱਕ ਮ- ਸਮੱਸਿਆ ਆਈ ਹੈ ਇੱਥੇ?
ਪਤਾ ਨਹੀਂ ਸਰ, ਉਹ ਪਾਵਰ ਪਲਾਂਟ ਨੂੰ ਅੱਗ ਲੱਗ ਗਈ ਜੀ।
ਨਹੀਂ, ਜਿਨ੍ਹਾਂ ਦੇ ਵੱਲੋਂ ਟਾਵਰ ਲਗਵਾਇਆ ਉਹਨਾਂ ਵੱਲੋਂ ਲਗਾਤਾਰ ਇਹੀ ਕਿਹਾ ਜਾ ਰਿਹਾ ਕਿ ਪਿਛਲੇ ਪੰਜ ਸਾਲ ਤੋਂ ਇਹਦਾ ਏਸੀ ਜਿਹੜਾ ਖਰਾਬ ਹੈ, ਪਰ ਇਹਦਾ ਜਿਹੜਾ ਏਸੀ ਕਿਉਂ ਨਹੀਂ ਠੀਕ ਕੀਤਾ ਗਿਆ ਕਿ ਜਿਹੜੀ ਅੱਜ ਇੰਨੀ ਵਜ੍ਹਾ ਵੱਧ ਗਈ?
ਕੰਪਨੀ ਨੂੰ ਪਤਾ ਹੈ। ਕਿੰਨੇ ਕਨੈਕਸ਼ਨ ਚੱਲਦੇ ਹੋਣੇ ਇੱਥੇ, ਸਿਗਨਲ ਮਿਲਦੇ ਹੋਣੇ?
ਉਹਨਾਂ ਇੱਥੇ ਚੱਲੀ ਜਾਂਦਾ ਜੀ ਸਾਰੇ ਹੀ, ਮਤਲਬ ਸਮਾਣੇ ਤੇ।
ਤੁਹਾਡਾ ਇਕੱਲੇ ਹੀ ਕੰਪਨੀ ਕੇ ਹੋਰ ਵੀ ਨਾਲ ਕੋਈ ਕਿਸੇ ਕੰਪਨੀ ਅਟੈਚ ਹੈ ਇਹਦੇ ਨਾਲ?
ਇਕੱਲੀ ਹੋਈ ਕੰਪਨੀ।
ਆਈਡੀਆ ਕੰਪਨੀ। ਕਿੰਨਾ ਕੁ ਨੁਕਸਾਨ ਹੋ ਗਿਆ ਹੋਣਾ ਅੰਦਾਜ਼ਾ?
ਨੁਕਸਾਨ ਤਾਂ ਕਾਫੀ ਹੋ ਗਿਆ ਜੀ।
ਆਈਡੀਆ ਕੋਈ?
ਆਈਡੀਆ ਹੋ ਗਿਆ ਹੋਵੇਗਾ ਮੇਰੇ ਖਿਆਲ ਚ ਤੀਹ ਚਾਲੀ ਲੱਖ ਦਾ।
ਤੀਹ ਚਾਲੀ ਲੱਖ ਰੁਪਏ।
ਕੀ ਨਾਮ ਹੈ ਤੁਹਾਡਾ?
ਹਰਦੀਪ ਕੌਰ।
ਆਂਟੀ ਜੀ, ਇਹ ਜਿਹੜੀ ਅੱਗ ਲੱਗੀ ਹੈ, ਤੁਹਾਨੂੰ ਕਿਵੇਂ ਪਤਾ ਲੱਗਿਆ ਸੀ ਜੀ?
ਬੇਟਾ, ਮੈਂ ਬਾਬਾ ਜੀ ਆਏ ਤੇ ਇਹਨੂੰ ਦਿਖਾਉਣ ਬੇਟੇ ਨੂੰ।
ਅੱਛਾ ਜੀ।
ਜਦ ਮੈਂ ਬਾਹਰ ਨਿਕਲੀ, ਉਹ ਧੂੰਆਂ ਜਿਹਾ ਚੱਲਣ ਲੱਗ ਰਿਹਾ। ਮੈਂ ਬੇਟੇ ਨੂੰ ਬਾਜਾਂ ਮਾਰੀਆਂ, ਫਿਰ ਆਲੇ ਦੁਆਲੇ ਸਾਰਿਆਂ ਨੇ ਇਕੱਠੇ ਕਰੇ, ਫਿਰ ਇਹਨਾਂ ਨੂੰ ਫੋਨ ਕੀਤਾ।
ਠੀਕ ਹੈ।
ਲਾਈਟ ਵਾਲਿਆਂ ਨੂੰ ਕੀਤਾ, ਲਾਈਟ ਵਾਲਿਆਂ ਨੇ ਦੇਰ ਕਰਤੀ।
ਇਹ ਇਹ ਕਿੰਨੇ ਕੁ ਸਾਲ ਹੋ ਗਏ ਉਰੇ ਟਾਵਰ ਲੱਗੇ ਨੂੰ ਆਈਡੀਆ ਕੋਈ?
ਇਹਨਾਂ ਨੂੰ ਤਾਂ ਲੱਗ ਗਏ, ਇਹ ਸੋਲ੍ਹਵਾਂ ਸਾਲ ਲੱਗ ਗਿਆ।
ਠੀਕ।
ਹਾਂ, ਵੀ ਪੱਟ ਕੇ ਲੈ ਜਾਓ ਤੁਸੀਂ।
ਅੱਛਾ, ਵੀ ਇਹ ਤੁਸੀਂ
ਜੇ ਕਹਿੰਦੇ ਅਸੀਂ ਪੱਟਾਂਗੇ ਤਾਂ ਅਸੀਂ ਲਵੀ ਲਾਵਾਂਗੇ।
ਲੋਕ ਹੋਰ ਤੁਹਾਡੇ ਕੋਲ ਹੀ ਤੁਹਾਡੇ ਲਾ ਦੇਣ।
ਵੀ ਤੁਹਾਡੇ ਲਈ ਵੀ ਲਾਵਾਂਗੇ।
ਬਥੇਰੇ ਲੋਕ ਨੇ ਵੀ ਲਵਾ ਲਾਂਗੇ।
ਬਸ ਆਹ ਗੱਲ ਹੈ ਨੇ, ਉਹ ਕਿਸ ਮਾਰ ਕੇ ਜਾਂਦੇ ਨੇ, ਆਪ ਤਾਂ ਸਿਆਣਾ ਕੋਈ ਆਉਂਦਾ ਨਹੀਂ।
ਜਿੱਥੇ ਅੱਗ ਉੱਥੇ ਮਾਰ।